Aone punjabi T V ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਹਾਂ ਸੁਖ ਭੱਟੀਵਾਲ। ਅੱਜ ਗੱਲ ਬਠਿੰਡੇ ਦੀ, ਜਿੱਥੇ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ, ਪਰ ਬਠਿੰਡੇ ਦੀ ਤਸਵੀਰ ਕੁਛ ਹੋਰ ਹੀ ਬਿਆਨ ਕਰ ਰਹੀ ਆ। ਜੇ ਕਿਹਾ ਜਾਵੇ ਕਿ ਬਠਿੰਡਾ ਨਸ਼ੇੜੀਆਂ ਦਾ ਗੜ੍ਹ ਬਣਦਾ ਜਾ ਰਿਹਾ, ਤਾਂ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਨਸ਼ੇ ਦਾ ਦੈਂਤ ਆ ਜਿਹੜਾ ਨੌਜਵਾਨਾਂ ਨੂੰ ਲਗਾਤਾਰ ਨਿਗਲਦਾ ਜਾ ਰਿਹਾ। ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਆ, ਤਾਂ ਦੂਜੇ ਪਾਸੇ ਨਸ਼ੇੜੀਆਂ ਦਾ ਕੁਟਾਪਾ ਵੀ ਚੜ੍ਹ ਜਾਂਦਾ ਹੈ। ਪਹਿਲਾਂ ਗੱਲ ਉਸ ਨੌਜਵਾਨ ਦੀ ਕਰਦੇ ਹਾਂ ਜਿਸ ਦੀ ਮੌਤ ਹੋਈ ਆ। ਅ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਬਠਿੰਡਾ ਦੇ ਵਿੱਚ ਅ, ਪ੍ਰਤਾਪ ਨਗਰ ਦੀ ਇਹ ਖਬਰ ਹੈ। ਪ੍ਰਤਾਪ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਇਕੱਲਾ ਰਹਿੰਦਾ ਸੀ। ਉਸ ਨੌਜਵਾਨ ਦੇ ਵੱਲੋਂ ਆਪਣੇ ਗੁਪਤ ਅੰਗ ਤੇ ਟੀਕਾ ਲਗਾਇਆ ਜਾ ਰਿਹਾ ਸੀ, ਤਾਂ ਜਦੋਂ ਉਹ ਗੁਪਤ ਅੰਗ ਤੇ ਟੀਕਾ ਲਗਾਉਂਦਾ ਹੈ, ਉਸ ਦੌਰਾਨ ਅ, ਜਿਹੜਾ ਉਸ ਦੀ ਮੌਤ ਹੋ ਜਾਂਦੀ ਆ। ਹੁਣ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਲਓ, ਕਿਉਂਕਿ ਗੁਪਤ ਅੰਗ ਤੇ ਟੀਕਾ ਕੋਈ ਵੀ ਨਸ਼ੇੜੀ ਕਦੋਂ ਲਾਉਂਦਾ ਹੈ? ਜਦੋਂ ਉਹ ਟੀਕੇ ਲਾ ਲਾ ਕੇ ਆਪਣੀਆਂ ਲੱਤਾਂ ਬਾਹਾਂ ਦੀਆਂ ਨਾੜਾਂ ਖਤਮ ਕਰ ਲੈਂਦਾ ਹੈ। ਉਸ ਤੋਂ ਬਾਅਦ ਉਹਦੇ ਕੋਲ ਲਾਸਟ ਆਪਸ਼ਨ ਬਚਦੀ ਹੈ ਕਿ ਗੁਪਤ ਅੰਗ ਤੇ ਜਿਹੜਾ ਉਹ ਇੰਜੈਕਸ਼ਨ ਆ ਉਸ ਦੀ ਵਰਤੋਂ ਕੀਤੀ ਜਾਂਦੀ ਆ। ਅ, ਤਾਂ ਅ, ਕਿਉਂਕਿ ਉਸ ਤੋਂ ਬਾਅਦ ਆ ਜਿਹੜਾ ਅ, ਇਹ ਨਰਕ ਦਾ ਘਰ ਆ, ਇਸ ਤੋਂ ਨਿਕਲਣਾ ਮੁਸ਼ਕਲ ਹੋ ਹੁੰਦਾਗਾ। ਤਾਂ ਇਸੇ ਇਹ ਚੰਗਲ ਦੇ ਵਿੱਚੋਂ ਨੌਜਵਾਨ ਫਸਿਆ ਹੋਇਆ ਸੀ ਜਿਸ ਦੀ ਮੌਤ ਹੋਈ ਆ। ਇਸ ਬਾਬਤ ਅ, ਜਿਹੜਾ ਅ, ਉਸ ਨੌਜਵਾਨ ਦੀ ਲਾਸ਼ ਨੂੰ ਉਹ ਜਿਹੜਾ ਉਹਦੀ ਜਾਣਕਾਰੀ ਪੁਲਿਸ ਤੱਕ ਪਹੁੰਚਾਉਣ ਵਾਲੇ ਇਹ ਵੈਲਫੇਅਰ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਆ। ਆਓ ਸੁਣਦੇ ਹਾਂ।
ਬਠਿੰਡਾ ਦੇ ਪ੍ਰਤਾਪ ਨਗਰ ਗਲੀ ਨੰਬਰ ਇੱਕੀ ਦੇ ਵਿੱਚ ਇੱਕ ਯੁਵਕ ਜਿਹੜਾ ਸੀਗਾ, ਉਸਨੇ ਆਪਦੇ ਚਿੱਟੇ ਦਾ ਇੰਜੈਕਸ਼ਨ ਲਗਾ ਲਿਆ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ambulance team volunteer Atul Jain, Neeraj Singla ambulance ਲੈ ਕੇ ਮੌਕੇ ਤੇ ਪਹੁੰਚੇ ਤੇ ਜਦੋਂ ਦੇਖਿਆ ਕਿ ਉਸਨੇ ਆਪਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੰਜੈਕਸ਼ਨ ਲਗਾਇਆ ਹੋਇਆ ਸੀ ਤੇ ਉਹ ਬੈੱਡ ਦੇ ਉੱਤੇ ਡੈੱਡ ਪਿਆ ਸੀ, ਮਰਿਆ ਹੋਇਆ ਸੀਗਾ। ਤੇ ਮ੍ਰਿਤਕ ਹੋਣ ਦੇ ਕਾਰਨ ਇਹਦੀ ਤੁਰੰਤ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ। ਮੁੱਢਲੀ ਕਾਰਵਾਈ ਤੋਂ ਬਾਅਦ ਮ੍ਰਿਤਕ ਦੀ ਡੈੱਡ ਬੋਡੀ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈਗਾ। ਮ੍ਰਿਤਕ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ, ਜਿਸ ਦਾ ਨਾਮ ਸੁਖਚੈਨ ਸਿੰਘ ਦੱਸਿਆ ਜਾ ਰਿਹਾ ਹੈ।
ਉਧਰ ਬਠਿੰਡਾ ਦੇ ਵਿੱਚ ਹੀ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ, ਜਿੱਥੇ ਦੋ ਨਸ਼ੇੜੀਆਂ ਦਾ ਕੁਟਾਪਾ ਹੋਇਆ ਹੈ। ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਨੌਜਵਾਨ ਆਪਣੇ ਆਪ ਨੂੰ ਨਸ਼ੇ ਦਾ ਕੋਹੜ ਲਾ ਲੈਂਦੇ ਨੇ, ਫਿਰ ਉਹ ਨਸ਼ੇ ਦੀ ਪੂਰਤੀ ਦੇ ਲਈ ਪੈਸੇ ਦਾ ਇੰਤਜ਼ਾਮ ਨਹੀਂ ਹੁੰਦਾ, ਤਾਂ ਉਹ ਲੁੱਟਾਂ ਖੋਹਾਂ ਚੋਰੀਆਂ ਤੇ ਉਤਰ ਆਉਂਦੇ ਨੇ। ਤਾਂ ਬਠਿੰਡਾ ਦੇ ਵਿੱਚ ਵੀ ਅਜਿਹਾ ਹੀ ਹੋਇਆ, ਦੋ ਰਾਹਗੀਰਾਂ ਦੇ ਕੋਲੋਂ ਚੋਰੀ ਕਰਨ ਦੀ, ਉਹਨਾਂ ਦੇ ਪਰਸ ਖੋਹਣ ਦੀ ਕੋਸ਼ਿਸ਼ ਨਸ਼ੇੜੀਆਂ ਵੱਲੋਂ ਕੀਤੀ ਗਈ ਸੀ, ਪਰ ਜਦੋਂ ਉੱਥੇ ਰੌਲਾ ਪੈ ਜਾਂਦਾ ਹੈ ਤਾਂ ਫਿਰ ਲੋਕ ਉਹਨਾਂ ਨੂੰ ਫੜ ਕੇ ਕੁੱਟਾਪਾ ਉਹਨਾਂ ਦਾ ਕਰਦੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਨਸ਼ੇ ਦੇ ਇੰਜੈਕਸ਼ਨ ਵੀ ਉਹਨਾਂ ਦੇ ਵੱਲੋਂ ਬਰਾਮਦ ਨੇ ਜਿਹੜੇ ਉਹ ਕੀਤੇ ਗਏ ਨੇ। ਪੂਰਾ ਕੀ ਬਵਾਲ ਹੋਇਆ ਹੈ, ਤਸਵੀਰਾਂ ਦੇਖਦੇ ਹਾਂ।
ਓਏ ਮਾਰਨਾ ਨੀ ਓਏ ਬੱਬੂ ਬੇਟੇ।
ਕੀ ਕਰਦਾ ਸੀਗਾ?
ਬੋਲ ਕੀ ਕਰਦਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੁੱਪ। ਬੋਲ ਬਾਈ, ਕੀ ਕਰਦਾ? ਚਿੱਟਾ ਪੀਣਾ ਦੋਨਾਂ ਤੋਂ ਦੋਨਾਂ ਤੋਂ ਕੀ ਕਰਦਾ ਸੀ? ਚੋਰੀ ਕਰਦਾ ਸੀ, ਪੈਸੇ ਖੋਂਦਾ ਸੀ ਬੰਦੇ। ਇੱਕ ਕਿੱਥੋਂ ਦਾ ਇਹ? ਕਿੱਥੋਂ ਦਾ?
ਕੀ ਹੋ ਗਿਆ? ਕੀ ਹੋ ਗਿਆ?
ਚੋਰੀ ਕਰ ਲਈ ਬਾਈ ਇਹਨੇ, ਵਹੀਕਲ ਦੀ ਚੋਰੀ ਕਰ ਲਈ ਇਹਨੇ। ਉਹ ਗੋਲ ਤੇ ਵਹੀਕਲ ਖੜਿਆ, ਚੋਰੀ ਕਰ ਲਈ ਇਹਨਾਂ ਨੇ ਬਾਈ।
ਸਿਰ ਪਾੜਤਾ ਦਾ, ਸਿਰ ਪਾੜਦਾ ਹੀ ਆ ਬੰਦੇ ਦਾ। ਪੁਲਿਸ ਵਾਲਾ ਜਿਹਨੂੰ ਬਾਈ ਪੈਸੇ ਖੋ ਕੇ ਲੈ ਗਏ ਇਹਨਾਂ ਤੋਂ।
ਗੁੰਡਾਗਰਦੀ ਕਰਦੇ ਆ ਕੇ ਚੌਂਕ 'ਚ, ਦੱਸ।
ਪੁਲਿਸ ਵਾਲਾ ਚਿੱਟਾ
ਸਾਡੇ ਨਾਲ ਗੁੰਡਾਗਰਦੀ ਕਰਦੇ ਆ ਭਾਜੀ।
ਕੀ ਹੋਇਆ? ਕੀ ਆ ਦੇਖ,
ਬੰਦੇ ਦੇ ਸੱਟ ਮਾਰ ਰਹੇ ਸੀਗੇ, ਇਹਦੇ ਸੱਟ ਮਾਰ ਕੇ ਪੈਸੇ ਖੋਂਦੇ ਸੀਗੇ।
ਇਹਨਾਂ ਨੂੰ ਗੋਲੀਆਂ ਫੜ ਲਈਆਂ, ਤੜਕੇ ਨੂੰ ਛੱਡ ਦਿੰਦੇ ਇੱਥੇ ਚੌਕ ਦੇ ਵਿੱਚ ਵੀਹ ਗੋਲੀਆਂ ਫੜਦੇ ਆ, ਹੱਥ ਨੂੰ ਛੱਡ ਦਿੰਦੇ ਆ ਜੀ।
ਸੀ ਬਾਈ।
ਇਹਨਾਂ ਨੂੰ ਕੱਢੋ ਇੱਥੋਂ ਬਾਹਰ, ਹੱਥ ਨੂੰ ਛੱਡ ਦਿੰਦੇ ਆ ਪੁਲਿਸ ਵਾਲੇ। ਇੱਥੇ ਕੈਪਸੂਲ ਵਾਲੇ ਫੜਦੇ ਆ, ਘੰਟੇ ਬਾਅਦ ਸਾਡੇ ਕੋਲੇ ਹੁੰਦਾ। ਉਹ ਕਹਿੰਦੇ ਕੋਈ ਦਿਹਾੜੀ ਕਰਦੇ ਨਹੀਂ, ਇੱਥੇ ਇੱਥੇ ਕੈਪਸੂਲ ਵੇਚਦੇ ਆ। ਕੈਪਸੂਲ ਨੂੰ ਦਸ ਮਿੰਟਾਂ ਬਾਅਦ ਇੱਥੇ ਹੁੰਦਾ। ਕੌਣ ਵੇ ਟੀਕੇ ਲਾਉਂਦਾ? ਇਹ ਪੁਲਿਸ ਵਾਲੇ ਇੱਥੇ ਪੁਲਿਸ ਵਾਲੇ ਫੜ ਕੇ ਦਸ ਮਿੰਟ ਬਾਅਦ ਫਰੀ।
ਇਹ ਮਰ ਗਏ।
ਆ ਗਏ ਨੇ ਤੇਰੇ ਬਾਪ ਤੋਂ ਹੱਥ ਪਾਉਂਦੀ ਇਹਨਾਂ ਨਾਲ।
ਮਾਰ ਮਾਰ
ਪੁਲਿਸ ਵਾਲੇ ਤਾਂ ਘੰਟਾ ਹੋ ਗਿਆ, ਪੁਲਿਸ ਨਹੀਂ ਆਈ। ਘੰਟਾ ਹੋ ਗਿਆ, ਪੁਲਿਸ ਨਹੀਂ ਆਈ। ਮਰਦੀ ਪੁਲਿਸ ਹਾਂ, ਉਹਦੇ- ਇਹ ਟੀਕੇ ਲਵਾਏ।
ਕਰਕੇ ਬੁਲਾਓ। ਪੁਲਿਸ ਦੀ ਬੇਇੱਜ਼ਤੀ ਬਹੁਤ ਹੋਈ ਜਾਂਦੀ ਆ। ਮੰਦਰ ਕੀ ਹੋਇਆ? ਇਹ ਇੱਥੇ ਭਾਈ ਚਿੱਟੇ ਵਾਲੇ ਫੜਿਆ, ਕੁੱਟੇ ਕੱਟੇ ਉਹ ਲੋਕਾਂ ਨੇ ਲੋਕਾਂ ਨੇ।
ਉਧਰ ਪੁਲਿਸ ਦੇ ਵੱਲੋਂ ਜਿਹੜਾ ਨਸ਼ੇ ਨੂੰ ਕੰਟਰੋਲ ਕਰਨ ਦੇ ਲਈ ਜਿਹੜਾ ਅ, ਅਭਿਆਨ ਚਲਾਏ ਹੋਇਆ ਹੈ, ਇਹ ਉਸ ਦੇ ਤਹਿਤ ਛਾਪੇਮਾਰੀ ਵੀ ਕੀਤੀ ਜਾ ਰਹੀ ਆ।
ਅ, ਤਾਂ ਪੁਲਿਸ ਦੇ ਵੱਲੋਂ ਉਸ ਦੀ ਜਾਣਕਾਰੀ ਵੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇੱਥੇ ਸਵਾਲ ਵੱਡੇ ਖੜੇ ਹੁੰਦੇ ਨੇ ਇਹ ਕਿ ਜੇ ਪੁਲਿਸ ਆਪਣੇ ਵੱਲੋਂ ਇੰਨੀ ਸਖਤਾਈ ਨਾਲ ਕੰਮ ਕਰ ਰਹੀ ਆ, ਤਸਕਰਾਂ ਦੇ ਰੇਡਾਂ ਤੱਕ ਕਰ ਰਹੀ ਆ, ਫਿਰ ਉਹ ਨਸ਼ੇੜੀਆਂ ਤੱਕ ਨਸ਼ਾ ਕਿਵੇਂ ਪਹੁੰਚ ਰਿਹਾ ਜਿਹੜੇ ਇਹ ਜਿੱਦਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਜਾਂ ਉਹ ਨੌਜਵਾਨ ਜਿਸ ਨੇ ਆਪਣੀ ਜਾਨ ਤੋਂ ਹੱਥ ਧੋ ਦਿੱਤਾ, ਉਹਨਾਂ ਤੱਕ ਨਸ਼ਾ ਅ, ਪਹੁੰਚਣ ਦੇ ਵਿੱਚ ਜਿਹੜੀ ਕਮ ਇਹ ਪੂਰਾ ਘਟਨਾਕ੍ਰਮ ਚੱਲ ਰਿਹਾ, ਇਹਦੇ ਵਿੱਚ ਗਲਤੀ ਕਿਸ ਦੀ ਆ? ਕੀ ਪੁਲਿਸ ਪ੍ਰਸ਼ਾਸਨ ਦੀ ਕਮੀ ਰਹਿ ਰਹੀ ਆ ਜਾਂ ਫਿਰ ਅ, ਜਿਹੜਾ ਹੋਰ ਚੋਰ ਮੋਰੀਆਂ ਰਾਹੀਂ ਬਠਿੰਡਾ ਦੇ ਵਿੱਚ ਨਸ਼ਾ ਪਹੁੰਚ ਰਿਹਾ ਹੈ? ਇਸ ਬਾਬਤ ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅੱਜ ਅ, ਬਠਿੰਡਾ ਜ਼ਿਲ੍ਹੇ ਵਿੱਚ ਹੌਟ ਸਪੌਟ ਆਇਡੈਂਟੀਫਾਈ ਕਰਕੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ ਤੇ ਪਿਛਲੇ ਲਗਭਗ ਨੌਂ ਮਹੀਨਿਆਂ ਤੋਂ, ਮਾਰਚ ਤੋਂ ਇੱਕ ਬਹੁਤ ਹੀ ਸਟ੍ਰਿੰਜੈਂਟ ਤੇ ਕੰਸਿਸਟੈਂਟ ਡਰਾਈਵ ਚੱਲ ਰਹੀ ਹੈ ਡਰੱਗਸ ਦੇ ਖਿਲਾਫ, ਜਿਹਦੇ ਵਿੱਚ ਐਨਫੋਰਸਮੈਂਟ ਮੇਨ ਫੋਕਲ ਏਰੀਆ ਹੈਗਾ। ਉਹਦੇ ਨਾਲ ਨਾਲ ਅਵੇਅਰਨੈਸ ਤੇ ਸੰਪਰਕ ਮੁਹਿੰਮਾਂ ਤੇ ਇਸ ਤਰ੍ਹਾਂ ਦਾ ਵੀ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਹੈ। ਤੇ ਅੱਜ ਦਾ ਜੋ ਕਾਸੋ ਆਪਰੇਸ਼ਨ ਹੋਇਆ, ਇਹਦੇ ਵਿੱਚ ਕਾਫੀ ਵਹੀਕਲਸ ਇੰਪਾਊਂਡ ਕੀਤੇ, ਅੱਠ ਦੇ ਆਸ-ਪਾਸ ਵਹੀਕਲਸ ਇੰਪਾਊਂਡ ਕੀਤੇ ਗਏ ਹਨ ਤੇ ਦੋ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਹੈ। ਉਹਨਾਂ ਕੋਲੋਂ ਕੰਟਰਾਬੈਂਡਸ ਦੀ ਰਿਕਵਰੀ ਹੋਈ ਹੈ ਤੇ ਇੱਕ ਤੋਂ ਹੈਬਿਚੁਅਲ ਆਫੈਂਡਰ ਹੈ, ਜਿਸ ਦੇ ਉੱਤੇ ਕਾਫੀ ਪਰਚੇ ਦਰਜ ਹੈ ਪਹਿਲਾਂ ਹੀ ਐਨਡੀਪੀਐਸ ਐਕਟ ਦੇ ਤੇ ਈਵਨ ਮਰਡਰ ਦੇ ਮੁਕੱਦਮੇ ਵੀ ਦਰਜ ਹੈ, ਅਟੈਂਪਟ ਟੂ ਮਰਡਰ ਦੇ ਮੁਕੱਦਮੇ ਦਰਜ ਹੈ। ਤੋ ਇਸ ਦੇ ਵਿੱਚ ਜਿਨ੍ਹਾਂ ਨੇ ਬਹੁਤ ਚੰਗੀ ਕਾਰਗੁਜ਼ਾਰੀ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਇਨਾਮ ਦਿੱਤਾ ਜਾਏਗਾ ਤੇ ਮੈਂ ਜ਼ਿਲ੍ਹਾ ਪੁਲਿਸ ਨੂੰ ਵਧਾਈ ਦਿੰਦਾ ਕਿ ਕੰਸਿਸਟੈਂਟਲੀ ਬਹੁਤ ਚੰਗਾ ਕੰਮ ਕਰ ਰਹੇ ਤੇ ਜਿਨ੍ਹਾਂ ਨੇ ਚੰਗੀ ਕਾਰਗੁਜ਼ਾਰੀ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਊਗਾ।
ਨੌਂ ਮਹੀਨਿਆਂ ਦੇ ਵਿੱਚ ਸਰ ਕਿੰਨੇ ਕੁ ਡਰੱਗ ਜਿਹੜੇ ਨੇ ਫੜੇ ਗਏ ਨੇ ਜਾਂ ਕਿੰਨੇ ਡਰੱਗ ਪੈਡਲਰਸ ਜਿਨ੍ਹਾਂ ਤੇ ਕਾਰਵਾਈ ਹੋਈ?
ਇਹਦੇ ਚ ਹਾਂ, ਇਹ ਹਾਂ ਇਹਦੇ ਚ ਬਹੁਤ ਰਿਕਾਰਡ ਰਿਕਵਰੀਜ਼ ਹੋਈ ਹੈ। ਤੁਹਾਨੂੰ ਪਤਾ ਹੋਵੇਗਾ, ਮਤਲਬ ਈਵਨ ਚਾਲੀ ਚਾਲੀ ਕਿਲੋ ਹੈਰੋਇਨ ਤੱਕ ਦੀ ਬਰਾਮਦਗੀਆਂ ਹੋਈਆਂ। ਜਿੱਥੇ ਕੋਈ ਪੁਲਿਸ ਮੁਲਾਜ਼ਮ ਗਲਤ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਜੋ ਬੰਦੇ ਬੇਲ ਤੇ ਆਏ ਆ, ਉਹਨਾਂ ਨੂੰ ਪ੍ਰੋਪਰਲੀ ਫੋਲੋ ਅਪ ਕਰਕੇ ਤੇ ਜਿਨ੍ਹਾਂ ਨੇ ਦੁਬਾਰਾ ਕੋਈ ਕੰਮ ਸ਼ੁਰੂ ਕੀਤਾ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਬਹੁਤ ਜ਼ਿਆਦਾ ਪ੍ਰਾਪਰਟੀਆਂ ਸੀਜ਼ ਵੀ ਕੀਤੀ ਗਈਆਂ ਹੈ, ਫੋਰਫੀਟ ਵੀ ਕੀਤੀ ਗਈਆਂ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੇ ਨਾਜਾਇਜ਼ ਪ੍ਰਾਪਰਟੀਆਂ ਬਣਾ ਕੇ ਤੇ ਨਾਜਾਇਜ਼ ਤਰੀਕੇ ਤੇ ਕੋਈ ਉਸਾਰੀ ਕੀਤੀ ਸੀਗੀ, ਉਹਨਾਂ ਨੂੰ ਉਹਨਾਂ ਦੇ ਉੱਤੇ ਅ, ਜੋ ਸਿਵਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਬਹੁਤ ਸਖਤ ਕਾਰਵਾਈ ਕਰਕੇ ਤੇ ਉਹਨਾਂ ਨੂੰ ਅ, ਸਮਾਪਤ ਵੀ ਕੀਤਾ ਉਨ- ਉਹਨਾਂ ਪ੍ਰਾਪਰਟੀਆਂ ਨੂੰ। ਤੋ ਬਹੁਤ ਚਾਰੋਂ ਪਾਸੋਂ ਚੰਗੀ ਕਾਰਗੁਜ਼ਾਰੀ ਹੋ ਰਹੀ ਹੈ ਤੇ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਵੀ ਵੱਧ ਤੋਂ ਵੱਧ ਪੁਲਿਸ ਨੂੰ ਸਹਿਯੋਗ ਕਰਨ ਤੇ ਪੁਲਿਸ ਨੂੰ ਇਨਫੋਰਮੇਸ਼ਨ।